ਹੁਸ਼ਿਆਰਪੁਰ ਤੋਂ ਸੇਵਾ ਜਾ ਰਹੀ ਹੈ ਜੀ ਡੇਰਾ ਬਾਬਾ ਨਾਨਕ ਹੜ੍ਹ ਪੀੜਤਾਂ ਲਈ, ਤੇ ਬੀਬੀਆਂ ਸੇਵਾ ਕਰ ਰਹੀਆਂ ਸਵੇਰ ਦੀਆਂ। ਸਮਾਨ ਦੀ ਪੈਕਿੰਗ ਚੱਲ ਰਹੀ ਆ ਤੇ ਜਿੱਥੇ ਜਿੱਥੇ ਵੀ ਲੋੜਵੰਦ ਸਾਡੇ ਪੰਜਾਬੀ, ਉੱਥੇ ਇਹ ਰਾਸ਼ਨ ਪਹੁੰਚਾਇਆ ਜਾਣਾ ਜੀ।
ਤੇਲ ਆ ਗਿਆ।
ਜਿੱਦਾਂ ਬਾਬਾ ਜੀ ਨੇ ਕਿਹਾ ਆ, 1.25 ਲੱਖ ਸੇ ਇੱਕ ਲੜਾਊਂਗਾ। ਦੇਖੋ ਖਾਲਸਾ ਜੀ ਆਪਣੇ ਇਕੱਲੇ ਹੀ ਲੱਗੇ ਹੋਏ ਆ। ਆ ਦੇਖੋ ਕਿੱਡੇ ਢੇਰ ਲਾਤੇ ਪ੍ਰਭੂ ਨੇ। ਦੇਖੋ, ਇਹ ਗੁਰੂ ਦੇ ਗੁਰੂਆਂ ਦੀ ਫੌਜ ਹੈ ਜੀ।
ਇੱਧਰ ਤਰਪਾਲਾਂ ਦੀ ਸੇਵਾ, ਹੋਰ ਸਾਰੀ ਸੇਵਾ ਜਿਹੜੀ ਆ ਉਹ ਟਰਾਲੀ ਲੋਡ ਹੋ ਰਹੀ ਆ। ਇਹ ਸਿੰਘ ਸਭਾ ਗੁਰਦੁਆਰਾ ਸਾਹਿਬ ਹੁਸ਼ਿਆਰਪੁਰ ਤੋਂ, ਤੇ ਇਸ ਸੇਵਾਦਾਰ ਸਾਰੇ ਤਰਪਾਲਾਂ, ਆਟਾ, ਹੋਰ ਜਿੰਨੀ ਵੀ ਉੱਥੇ ਸਮੱਗਰੀ ਆ ਉਹ ਲੈ ਕੇ ਜਾ ਰਹੇ ਆ ਸਵੇਰੇ। ਮੱਛਰਦਾਨੀਆਂ, ਮੰਜੇ। ਗੁਰਦੁਆਰਾ ਸਿੰਘ ਸਭਾ ਹੁਸ਼ਿਆਰਪੁਰ ਤੋਂ। ਲਓ ਜੀ, ਫੌਜਾਂ ਤਿਆਰ ਬਰ ਤਿਆਰ ਆ ਹੜ੍ਹ ਪੀੜਤ ਇਲਾਕੇ ਵਿੱਚ ਸੇਵਾ ਕਰਨ ਦੇ ਲਈ। ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਹੁਸ਼ਿਆਰਪੁਰ ਤੋਂ ਸਾਰੀਆਂ ਸੰਗਤਾਂ ਜਾ ਰਹੀਆਂ ਅਜਨਾਲਾ, ਡੇਰਾ ਬਾਬਾ ਨਾਨਕ, ਜਿੱਥੇ ਵੀ ਹੜ੍ਹ ਪੀੜਤ ਇਲਾਕੇ ਆ ਉੱਥੇ ਰਾਸ਼ਨ ਸਮੱਗਰੀ ਲੈ ਕੇ ਜਾ ਰਹੀਆਂ ਸੰਗਤਾਂ। ਸੋ ਬਾਰਿਸ਼ ਵੀ ਆ ਗਈ ਆ ਤੇ ਪ੍ਰਮਾਤਮਾ ਭਲੀ ਕਰੇ ਜੀ। ਬੋਲੇ ਸੋ ਨਿਹਾਲ। ਜੈਕਾਰਿਆਂ ਦੀ ਗੂੰਜਾਂ ਵਿੱਚ ਹੁਸ਼ਿਆਰਪੁਰ ਤੋਂ ਸੇਵਕ ਸਾਰੇ ਚੱਲ ਪਏ ਜੀ।
ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ। ਕਲਗੀਧਰ ਦਸ਼ਮੇਸ਼ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚਰਨਾਂ ਨੂੰ
ਗੁਰੂ ਦੀਆਂ ਲਾਡਲੀਆਂ ਫੌਜਾਂ ਗੁਰਦੁਆਰਾ ਸ੍ਰੀ ਸਿੰਘ ਸਭਾ ਤੋਂ ਰਾਸ਼ਨ ਪਾਣੀ ਲੈ ਕੇ ਚੱਲ ਪਈਆਂ ਜੀ ਹੜ੍ਹ ਪੀੜਤ ਇਲਾਕੇ ਵੱਲ। ਲਾਡਲੀਆਂ ਫੌਜਾਂ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਹੁਸ਼ਿਆਰਪੁਰ ਤੋਂ ਰਾਸ਼ਨ ਪਾਣੀ ਸਮੱਗਰੀ ਲੈ ਕੇ ਹੜ੍ਹ ਪੀੜਤ ਜਿਹੜੇ ਖੇਤਰ ਆ ਡੇਰਾ ਬਾਬਾ ਨਾਨਕ ਅਜਨਾਲਾ ਵੱਲ ਚੱਲ ਪਈਆਂ ਜੀ।
ਖਾਲਸਾ ਨਿਹਾਲ ਹੈ, ਗੁਰਾਂ ਦਾ ਖਿਆਲ ਹੈ, ਸ਼ਹੀਦ ਸਿੰਘ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ।
ਨੈਣਾਂ ਵਿੱਚ ਨਾਮ ਤੇ ਸਮੁੰਦਰ ਉਫਾਨ ਤੇ ਨੇ, ਕਾਇਨਾਤ ਵਾਂਗਰਾਂ ਅਡੋਲ ਤੇਰਾ ਖਾਲਸਾ।
ਖੰਡਾਂ ਬ੍ਰਹਮੰਡਾਂ ਵਿੱਚ ਕਿਸੇ ਦੇ ਨਹੀਂ ਜੋ ਵਸ।
ਸਿੱਖ ਨੌਜਵਾਨ ਫਰੰਟ ਅਤੇ ਸਹਿਯੋਗੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੰਘ ਸਭਾ ਵੱਲੋਂ ਜ਼ਿਲ੍ਹਾ ਹੁਸ਼ਿਆਰਪੁਰ ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ।
ਐਸੀਆਂ ਹੈ ਕੰਧਾਂ ਬੈਠਾ ਖੋਲ ਤੇਰਾ ਖਾਲਸਾ। ਚਿੱਤ ਵਿੱਚ ਚੱਤੋ ਪੈਰ ਰੱਖਦਾ ਅਕਾਲ ਨੂੰ ਤੇ ਡੱਬ ਵਿੱਚ ਰੱਖੇ ਪਸਤੌਲ ਤੇਰਾ ਖਾਲਸਾ। ਬਾਣਾ ਪਾ ਕੇ ਜਦੋਂ ਕੁਲਵੰਤ ਸਿਆਂ ਨਿਕਲੇ ਤਾਂ ਕਈਆਂ ਦੇ ਕਲੇਜੇ ਪਾਵੇ ਹੌਲ ਤੇਰਾ ਖਾਲਸਾ।
ਜੱਗ ਤੋਂ ਅਵੱਲਾ ਸਿੰਘ, ਅੱਜ ਤੱਜ ਚੱਲਾ ਸਿੰਘ, ਖੇਡਣੇ ਨੂੰ ਮੱਲਾ ਸਿੰਘ। ਸੱਚ ਦਾ ਕਮਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਸ਼ਹੀਦ ਸਿੰਘ ਨਾਲ ਹੈ, ਅਕਾਲ ਹੀ ਅਕਾਲ ਹੈ। ਸੂਰਮੇ ਨੇ ਜੰਗੀ ਜਾਂਦੇ, ਜਿੱਥੋਂ ਜਿੱਥੋਂ ਲੰਘੀ ਜਾਂਦੇ, ਕੰਧਾਂ ਕੋਠੇ ਕੰਬੀ ਜਾਂਦੇ, ਹਾਥੀਆਂ ਦੀ ਚਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਸ਼ਹੀਦ ਸਿੰਘ ਨਾਲ ਹੈ।
ਲਓ ਜੀ, ਗੁਰਦੁਆਰਾ ਸਿੰਘ ਸਭਾ ਹੁਸ਼ਿਆਰਪੁਰ ਤੋਂ
ਵੱਜਦੇ ਨਗਾਰਿਆਂ 'ਚ, ਖੁਸ਼ੀ ਦੇ ਜੈਕਾਰਿਆਂ 'ਚ, ਆਪਣੇ ਪਿਆਰਿਆਂ 'ਚ, ਬਾਜਾਂ ਵਾਲਾ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਸ਼ਹੀਦ ਸਿੰਘ ਨਾਲ ਹੈ, ਅਕਾਲ ਹੀ ਅਕਾਲ ਹੈ।
ਕਾਫਲਾ ਚੱਲ ਪਿਆ ਹੜ੍ਹ ਪੀੜਤ ਖੇਤਰਾਂ ਵੱਲ, ਡੇਰਾ ਬਾਬਾ ਨਾਨਕ ਤੇ ਅਜਨਾਲਾ। ਮੀਂਹ ਕਹਿੰਦਾ ਮੈਂ ਨਹੀਂ ਹਟਣਾ ਤੇ ਪੰਜਾਬੀ ਭਰਾ ਵੀ ਕਹਿੰਦੇ ਆ ਵੀ ਅਸੀਂ ਵੀ ਨਹੀਂ ਹਟਣਾ ਰਾਸ਼ਨ ਸਮੱਗਰੀ ਲਿਜਾਣ ਤੋਂ।
ਵਾਹਿਗੁਰੂ ਦੇ ਪੁੱਤ ਸਿੰਘ, ਸ਼ਾਂਤੀ ਦੇ ਬੁੱਤ ਸਿੰਘ, ਨਾ ਚਿਰ ਚੁੱਪ ਸਿੰਘ, ਉਹਦਾ ਖੰਡਾ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਸ਼ਹੀਦ ਸਿੰਘ ਨਾਲ ਹੈ।
ਆਹ ਲਓ ਜੀ।
ਲੋਹਾ ਸਾਡਾ ਪੀਣਾ ਏ ਤੇ ਲੋਹਾ ਸਾਡਾ ਖਾਣਾ ਏ, ਲੋਹਾ ਸਾਡੀ ਜ਼ਾਤ ਆ ਤੇ ਲੋਹਾ ਹੀ ਘਰਾਣਾ ਏ। ਲੋਹਾ ਅਸੀਂ ਬੀਜਦੇ ਆ, ਲੋਹਾ ਅਸੀਂ ਵੱਢਦੇ ਆ, ਲੋਹੇ ਵਿੱਚੋਂ ਜੰਮੇ ਅਸੀਂ, ਲੋਹੇ 'ਚ ਸਮਾਣਾ ਏ। ਲੋਹੇ ਨਾਲ ਪੈਂਦਾ ਕੁਲਵੰਤ ਸਿਆਂ ਲੋਹਾ ਹੋਣਾ, ਫੇਰ ਕਿਤੇ ਹੁੰਦਾ ਏ ਨਸੀਬ ਨੀਲਾ ਬਾਣਾ ਏ, ਫੇਰ ਕਿਤੇ ਹੁੰਦਾ ਏ ਨਸੀਬ ਨੀਲਾ ਬਾਣਾ ਏ।